ਸਤਿ ਸ਼੍ਰੀ ਅਕਾਲ ਜੀ, SMZ news ਤੁਸੀਂ ਦੇਖ ਰਹੇ ਹੋ। ਮੈਂ ਕੁਲਵੰਤ ਸਿੰਘ ਸਨੌੜ ਵੀ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਘੁੰਮ ਰਹੀਆਂ ਨੇ ਤੇ ਪੰਜਾਬ ਦੇ ਲੋਕ ਇਹਨਾਂ ਤੋਂ ਬੜੀ ਮੁਸ਼ਕਲ ਨਾਲ ਜੂਝ ਰਹੇ ਨੇ। ਅਜਿਹੇ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਹੜਾ ਮਾਮਲਾ ਇੱਕ ਠੱਗੀ ਠੋਰੀ ਦਾ ਹੈ। ਠੱਗੀ ਠੋਰੀ ਦਾ ਕੀ ਹੈ ਕਿ ਔਰਤ ਇੱਕ ਮਾਂ ਹੈ, ਇੱਕ ਭੈਣ ਹੈ, ਇੱਕ ਪਤਨੀ ਹੈ ਤੇ ਔਰਤ ਨੂੰ ਕੋਈ ਬਹੁਤ ਵੱਡਾ ਦਰਜਾ ਦਿੱਤਾ ਜਾਂਦਾ ਹੈ। ਖਾਸ ਕਰਕੇ ਪੰਜਾਬ ਦੇ ਵਿੱਚ ਇੱਕ ਔਰਤ ਨੂੰ ਬਹੁਤ ਚੰਗਾ ਰੁਤਬਾ ਦਿੱਤਾ ਜਾਂਦਾ ਹੈ। ਪਰ ਕੁਝ ਅਜਿਹਾ ਮੋਗੇ ਦੀ ਧਰਤੀ ਤੇ ਵਾਪਰਿਆ ਕਿ ਜਿਸ ਨੂੰ ਔਰਤ ਜਾਤ ਨੂੰ ਪੂਰੀ ਤਰ੍ਹਾਂ ਨਾਲ ਸ਼ਰਮਸਾਰ ਕੀਤਾ। ਕੁਲਦੀਪ ਕੌਰ ਨਾਮਕ ਇੱਕ ਲੜਕੀ, ਜਿਹੜੀ ਅੱਜ ਤੋਂ ਕੁਝ ਮਹੀਨੇ ਪਹਿਲਾਂ ਇਹ ਇਲਜ਼ਾਮ ਲਗਾਉਂਦੀ ਹੈ ਕਿ ਮੇਰਾ ਅਪਹਰਨ ਹੋਇਆ ਸੀ, ਮੈਨੂੰ ਚੁੱਕ ਲਿਆ ਗਿਆ ਸੀ, ਮੈਨੂੰ ਗੱਡੀ ਦੇ ਵਿੱਚ ਲਿਜਾ ਕੇ ਮੇਰਾ ਅਪਹਰਨ ਕਰ ਲਿਆ ਗਿਆ ਸੀ। ਮਸਲਾ ਉਲਝਿਆ, ਨਾਮ ਆਏ ਕਈ ਲੋਕਾਂ ਦੇ, ਪਰ ਉਸ ਤੋਂ ਬਾਅਦ ਜਦੋਂ ਇਹ ਗੁੱਥੀ ਸੁਲਝੀ, ਗੁੱਥੀ ਸੁਲਝਦੀ ਸੁਲਝਦੀ ਇੱਥੇ ਤੱਕ ਆ ਗਈ ਕਿ ਉਹ ਔਰਤ ਕੁਲਦੀਪ ਕੌਰ ਇੱਕ ਗਰੋਹ ਦਾ ਹਿੱਸਾ। ਗਰੋਹ ਕਿਹੜਾ? ਗਰੋਹ ਉਹ ਜਿਹੜਾ ਸ਼ਾਦੀਆਂ ਕਰਵਾਉਂਦਾ। ਸ਼ਾਦੀਆਂ ਕਿਹੜਾ ਗਰੋਹ ਕਰਵਾਉਂਦਾ ਹੈ ਕਿ ਇੱਕ ਔਰਤ ਇੱਕ ਅਣਵਿਆਹੇ ਕੋਲ, ਜਿਹੜਾ ਜ਼ਿਆਦਾ ਉਮਰ ਹੋ ਚੁੱਕੀ ਹੈ ਜਾਂ ਜਿਸ ਦਾ ਵਿਆਹ ਨਹੀਂ ਹੋ ਰਿਹਾ, ਉਸ ਕੋਲ ਜਾਂਦੀ ਹੈ ਕਿ ਮੈਂ ਤੇਰਾ ਰਿਸ਼ਤਾ ਕਰਵਾ ਦਿੰਦੀ ਹਾਂ। ਅਗਲਾ ਕਹਿ ਦਿੰਦਾ ਕਿ ਜੀ ਕਰਵਾ ਦਿਓ। ਉਹ ਕਹਿ ਦਿੰਦੀ ਹੈ ਵੀ ਇੰਨੇ ਪੈਸੇ ਲੱਗਣਗੇ। ਉਹ ਸ਼ਖਸ ਕਹਿੰਦਾ ਕਿ ਮੇਰੇ ਘਰ ਰੋਟੀ ਪੱਕਦੀ ਹੋ ਜੂ, ਮੇਰਾ ਇੰਨਾ ਟਾਈਮ ਹੋ ਗਿਆ ਵਿਆਹ ਹੋਇਆ ਨਹੀਂ, ਜਾਂ ਮੇਰਾ ਵਿਆਹ ਹੋਇਆ ਸੀ, ਮੇਰੀ ਪਤਨੀ ਦੇ ਦੇਹਾਂਤ ਹੋ ਗਿਆ ਜਾਂ ਕਿਸੇ ਕਾਰਨ ਉਹ ਇਕੱਲਾ ਰਹਿ ਰਿਹਾ, ਤਾਂ ਉਹ ਕਹਿ ਦਿੰਦਾ ਕਿ ਕਰਵਾ ਦਿਓ। ਉਹ ਪੈਸੇ ਦੀ ਕੀਮਤ 70,000, 90,000, ਲੱਖ ਰੁਪਏ ਤੱਕ ਰੱਖੀ ਜਾਂਦੀ ਹੈ ਤੇ ਉਹ ਲੱਖ ਜਾਂ 70,000 ਰੁਪਇਆ ਉਹ ਇੱਕ ਵਿਚੋਲਨ ਨੁਮਾ ਇੱਕ ਔਰਤ ਨੂੰ ਲੈ ਜਾਂਦੀ ਆ ਤੇ ਉਹਦਾ ਵਿਆਹ ਹੋ ਜਾਂਦਾ। ਜਿਹੜੀ ਕੁੜੀ ਵਿਆਹ ਕੇ ਆਉਂਦੀ ਆ, ਉਹ ਪਹਿਲੀ ਰਾਤ, ਦੂਜੀ ਰਾਤ, ਤੀਜੀ ਰਾਤ ਰਹਿੰਦੀ ਆ। ਉਸ ਤੋਂ ਬਾਅਦ ਹੌਲੀ ਹੌਲੀ ਉਹ ਘਰ ਦਾ ਮਾਹੌਲ ਸਮਝਣਾ ਸ਼ੁਰੂ ਕਰਦੀ ਹੈ ਕਿ ਘਰ ਦੇ ਵਿੱਚ ਕੋਈ ਨਗਦੀ, ਕੋਈ ਗਹਿਣਾ ਕਿੱਥੇ ਪਿਆ। ਉਸ ਤੋਂ ਬਾਅਦ ਉਹ ਗਹਿਣਾ ਤੇ ਉਹ ਨਗਦੀ ਲੈ ਕੇ ਕਿਸੇ ਨਾ ਕਿਸੇ ਬਹਾਨੇ ਮੈਂ ਦਵਾਈ ਲੈਣ ਜਾਣਾ, ਮੈਂ ਪੇਕੇ ਮਿਲ ਕੇ ਆਉਣਾ, ਇਸ ਤਰ੍ਹਾਂ ਦੇ ਬਹਾਨੇ ਲਾ ਕੇ ਉੱਥੋਂ ਨਿਕਲ ਜਾਂਦੀ ਹੈ ਤੇ ਉਸ ਤੋਂ ਬਾਅਦ ਪੱਲੇ ਕੁਝ ਵੀ ਨਹੀਂ ਪੈਂਦਾ। ਅਜਿਹਾ ਹੀ ਮਾਮਲਾ ਮੋਗੇ ਤੋਂ ਸਾਹਮਣੇ ਆਇਆ ਕਿ ਕੁਲਦੀਪ ਕੌਰ ਨਾਮਕ ਇੱਕ ਲੜਕੀ ਨੇ ਇੱਕ ਵਿਅਕਤੀ ਨੂੰ ਠੱਗਿਆ, ਤਾਂ ਬਾਅਦ ਚ ਪਤਾ ਲੱਗਿਆ ਕਿ ਉਸ ਲੜਕੀ ਨੇ 3 ਵਿਆਹ ਕਰਵਾਏ ਹੋਏ ਨੇ। ਉਸ ਦੀਆਂ ਦੋ ਸਾਥਣਾਂ, ਇੱਕ ਰੀਟਾ ਤੇ ਇੱਕ ਸੰਦੀਪ, ਪੰਜ ਪੰਜ ਵਿਆਹ ਉਹ ਕਰ ਚੁੱਕੀਆਂ ਨੇ। ਇਹ ਮਾਮਲਾ ਬੜਾ ਸੰਜੀਦਾ ਹੈ ਤੇ ਪੰਜਾਬ ਦੀ ਜਿਹੜੀ ਪੁਲਿਸ ਹੈ, ਮੋਗਾ ਪੁਲਿਸ ਹੈ, ਉਹਦੇ ਵੱਲੋਂ ਇਸ ਦੀ ਬੜੀ ਘੋਖ ਕੀਤੀ ਜਾ ਰਹੀ ਹੈ। ਵਿਅਕਤੀ ਗ੍ਰਿਫਤਾਰ ਹੋ ਰਹੇ ਨੇ, 6 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਫੁਟੇਜ ਉਹ ਵੀ ਦਿਖਾਵਾਂਗੇ ਜਿਹੜੀ ਫੁਟੇਜ ਦੇ ਵਿੱਚ ਉਸਨੇ ਖੁਲਾਸਾ ਕੀਤਾ ਸੀ ਕਿ ਮੇਰਾ ਅਪਹਰਨ ਕੀਤਾ ਗਿਆ। CCTV footage ਦੇ ਹਵਾਲੇ ਤੱਕ ਦਿੱਤੇ ਗਏ ਸੀ ਤੇ ਤੁਹਾਨੂੰ ਫੁਟੇਜ ਅੱਜ ਦੀ ਵੀ ਦਿਖਾਵਾਂਗੇ ਕਿ ਪੁਲਿਸ ਵੱਲੋਂ ਉਹਨਾਂ ਨੂੰ ਕਾਬੂ ਕਰਕੇ ਕੀ ਬਿਆਨ ਦਿੱਤੇ ਗਏ ਨੇ।
ਇੱਥੇ ਐਸਐਸਪੀ ਚਰਨਜੀਤ ਸਿੰਘ ਸੋਹਲ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਬੜਾ ਵੱਡਾ ਗੈਂਗ ਹੈ, ਇਹ ਵੱਡੇ ਗੈਂਗ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਨੇ, ਕਿ ਜੇ ਅੱਜ ਇਸ ਲੜਕੀ ਦੀ, ਮੰਨ ਲਓ ਰੀਟਾ ਦੀ ਸ਼ਾਦੀ ਹੋ ਰਹੀ ਹੈ, ਤਾਂ ਉਹਦੇ ਵਿੱਚ ਜਿਹੜੀ ਸੰਦੀਪ ਹੈ, ਉਹ ਜਾਂ ਭੂਆ ਬਣੀ ਹੋਈ ਹੈ ਜਾਂ ਮਾਸੀ ਹੈ ਜਾਂ ਭੈਣ ਬਣੀ ਹੋਈ ਹੈ, ਤੇ ਉਹਦੇ ਜਿਹੜੇ ਬਾਕੀ ਸਦੱਸ ਨੇ, ਉਹ ਕੋਈ ਫੁੱਫੜ ਬਣ ਜਾਂਦਾ ਹੈ, ਕੋਈ ਭਰਾ ਬਣ ਜਾਂਦਾ ਹੈ, ਕੋਈ ਤਾਇਆ ਬਣ ਜਾਂਦਾ ਹੈ। ਉਹ ਪੂਰਾ ਗਰੋਹ ਇੱਕ ਐਜ਼ ਅ ਫੈਮਿਲੀ ਰਿਸ਼ਤੇਦਾਰ ਦੇ ਤੌਰ ਤੇ ਕੰਮ ਕਰਦਾ। ਹਾਲਾਂਕਿ ਇਹਨਾਂ ਦਾ ਕੋਈ ਬਲੱਡ ਰਿਲੇਸ਼ਨ ਹੈ ਵੀ ਨਹੀਂ ਔਰ ਇਹ ਇੱਕ ਦੂਜੇ ਦੇ ਰਿਸ਼ਤੇਦਾਰ ਨਹੀਂ ਹਨ। ਬਸ ਪੈਸਾ ਅਜਿਹੀ ਗੇਮ ਘੁਮਾਉਂਦਾ ਹੈ ਕਿ ਸਾਰੇ ਲੋਕ ਇਕੱਠੇ ਹੋ ਕੇ ਉਹਨਾਂ ਸ਼ਰੀਫ ਲੋਕਾਂ ਨੂੰ ਜਾਂ ਉਹਨਾਂ ਮਜਬੂਰ ਲੋਕਾਂ ਨੂੰ, ਮੈਂ ਮਜਬੂਰ ਲੋਕ ਹੀ ਕਹਾਂਗਾ ਕਿਉਂਕਿ ਇਹ ਜਿਹਾ ਸਟੈਪ ਆਖਰੀ ਉਮਰ ਦੇ ਪੜਾਅ ਦੇ ਵਿੱਚ ਆ ਕੇ ਜਾਂ ਉਮਰ ਰਹਿੰਦੇ ਵਿਆਹ ਨਾ ਹੋਣ ਕਰਕੇ ਇਹ ਚੀਜ਼ਾਂ ਲੋਕ ਕਰ ਜਾਂਦੇ ਨੇ, ਜਾਂ ਕੋਈ ਦੇਹਾਂਤ ਹੋ ਜਾਂਦਾ ਜਾਂ ਕੋਈ ਘਟਨਾ ਵਾਪਰ ਜਾਂਦੀ ਹੈ, ਕਿਸੇ ਦੇ ਬੱਚੇ ਛੋਟੇ ਹੁੰਦੇ ਨੇ, ਉਸ ਰੋਟੀ ਪਕਾਉਣ ਖਾਤਰ ਜਾਂ ਆਪਦਾ ਘਰ ਚਲਾਉਣ ਖਾਤਰ ਇਹ ਸਭ ਬੰਦਾ ਕਰਦਾ। ਪਰ ਅਜਿਹੇ ਲੋਕ, ਕੁਲਦੀਪ ਕੌਰ ਵਰਗੇ ਲੋਕ, ਰੀਟਾ ਵਰਗੇ ਲੋਕ, ਸੰਦੀਪ ਵਰਗੇ ਲੋਕ ਤੇ ਬਾਕੀ ਜਿੰਨਾ ਵੀ ਗਰੋਹ ਸ਼ਾਮਲ ਹੈ, ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦਾ। ਪੁਲਿਸ ਵੱਲੋਂ ਕਿਹਾ ਗਿਆ ਕਿ 9, ਮਤਲਬ ਕਿ 6 ਪਹਿਲਾਂ ਕੀਤੇ ਗਏ, ਹੋਰ 9 ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਉੱਪਰ ਵੱਡੀ ਕਾਰਵਾਈ ਹੋ ਰਹੀ ਹੈ ਔਰ ਇਹਨਾਂ ਤੋਂ ਸੱਚ ਬੁਲਵਾਇਆ ਜਾ ਰਿਹਾ ਔਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਇਹ ਜਿਹੜਾ ਨੈਟਵਰਕ ਹੈ, ਨਾ ਸਿਰਫ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਦਿੱਲੀ ਤੱਕ ਪਹੁੰਚਦਾ ਹੈ, ਕਿਉਂਕਿ ਦਿੱਲੀ ਤੋਂ ਸ਼ੁਰੂ ਹੁੰਦਾ, ਇੱਧਰ ਨੂੰ ਹਰਿਆਣਾ, ਹਿਮਾਚਲ, ਇਹ ਸਾਰੇ ਹੁੰਦਾ ਹੋਇਆ ਪੰਜਾਬ ਦੇ ਵਿੱਚ ਵੀ ਇਹ ਘਰ ਕਰ ਗਿਆ ਜੀ।